ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਸਵਾਗਤ ਹੈ ਜੀ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ 11 ਵਜੇ akali dal ਦੀ ਪੁਨਰ ਸੁਰਜੀਤੀ ਦੇ ਲਈ ਜਨਰਲ ਇਜਲਾਸ ਹੈ ਤੇ ਕਿਸ ਤਰ੍ਹਾਂ ਦੀ ਪ੍ਰਕਿਰਿਆ ਦੀ ਅਸੀਂ ਅਗਰ ਗੱਲ ਕਰੀਏ ਪ੍ਰਧਾਨਗੀ ਦੀ ਚੋਣ ਲਈ ਅੱਜ ਹੋ ਸਕਦੀ ਹੈ, ਇਸ ਉੱਪਰ ਗੱਲ ਸਭ ਤੋਂ ਪਹਿਲਾਂ ਤਾਂ ਇਸੇ ਦਾ ਵਿਸ਼ਲੇਸ਼ਣ ਤੁਸੀਂ ਜ਼ਰੂਰ ਸਾਂਝਾ ਕਰਿਓ। ਉਸ ਤੋਂ ਬਾਅਦ ਆਪਾਂ ਗੱਲ ਅੱਗੇ ਵਧਾਵਾਂਗੇ ਵੀ ਜਿਹੜਾ ਵੀ ਅੱਜ ਨਾਂ ਪ੍ਰਧਾਨ ਦੇ ਨਾਂ ਦੇ ਤੌਰ ਤੇ ਅੱਗੇ ਆਉਂਦਾ ਹੈ, ਭਾਵੇਂ giani harpreet singh ਦੀ ਗੱਲ ਕਰ ਲਈਏ, ਬੀਬੀ ਸਤਵੰਤ ਕੌਰ ਦੀ ਗੱਲ ਕਰ ਲਈਏ ਜਾਂ ਸਾਂਝੇ ਤੌਰ ਤੇ ਕੋਈ ਜ਼ਿੰਮੇਵਾਰੀ ਜੋ ਹੈ ਆਉਂਦੀਆਂ ਨੇ ਦੋਵਾਂ ਦੇ ਹਿੱਸੇ, ਤਾਂ ਸਭ ਤੋਂ ਵੱਡੀ ਚੁਣੌਤੀ ਅੱਜ ਹੀ ਇਹਨਾਂ ਦੇ ਸਾਹਮਣੇ ਕਿਹੜੀ ਖੜੀ ਹੁੰਦੀ ਹੈ? ਜ਼ਰੂਰ ਜਿਹੜਾ ਅੱਜ ਇੱਕ ਖਾਸ ਦਿਨ ਰਹਿਣ ਵਾਲਾ ਹੈ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਇਸ ਦੇ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਬਹੁਤ ਹੀ ਮਹੱਤਵਪੂਰਨ ਦਿਨ ਹੈ ਅੱਜ akali dal ਦੇ ਇਤਿਹਾਸ ਦੇ ਵਿੱਚ। 1920 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੀ shiromani akali dal ਦੀ ਸਥਾਪਨਾ ਹੋਈ ਸੀ ਤੇ ਅੱਜ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ akali dal ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ। ਕਈ ਤਰ੍ਹਾਂ ਦੀਆਂ ਗੱਲਾਂ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਪਿਛਲੇ 2-3 ਦਿਨਾਂ ਤੋਂ ਚੱਲ ਰਹੀਆਂ ਨੇ। ਹਰ ਕਿਸੇ ਨੂੰ ਇਸ ਵਿਸ਼ਲੇਸ਼ਣ ਦਾ ਤਾਂ ਹੱਕ ਹੈ ਕਿ ਕੌਣ ਪ੍ਰਧਾਨ ਬਣ ਸਕਦਾ ਹੈ, ਪਰ ਪ੍ਰਧਾਨ ਅੱਜ ਡੈਲੀਗੇਟਾਂ ਨੇ ਹੀ ਚੁਣਨਾ ਹੈ। ਬਹੁਤ ਸਾਰੇ ਲੋਕਾਂ ਨੇ ਆਪਣੀ ਨਿੱਜੀ ਰਾਏ ਦਿੱਤੀ ਹੈ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ giani harpreet singh ਔਰ ਬੀਬੀ ਸਤਵੰਤ ਕੌਰ ਮੁੱਖ ਰੂਪ ਦੇ ਵਿੱਚ ਇਹ ਦੋ ਨਾਮ ਉੱਭਰੇ ਨੇ ਔਰ ਦੋਵੇਂ ਸਿੱਖਿਆ ਔਰ ਧਰਮ ਦੇ ਖੇਤਰ ਦੇ ਵਿੱਚ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਨੇ। ਤੇ ਜਦੋਂ akali dal ਨੂੰ ਪੁਨਰ ਸੁਰਜੀਤ ਕਰਨਾ ਹੈ ਤੇ ਡੈਲੀਗੇਟਾਂ ਨੇ ਅੱਜ ਇਹ ਤੈਅ ਕਰਨਾ ਹੈ ਕਿ ਪ੍ਰਧਾਨ ਕੌਣ ਹੋਣਾ ਚਾਹੀਦਾ ਹੈ। ਡੈਲੀਗੇਟ ਇਜਲਾਸ 11 ਵਜੇ ਸ਼ੁਰੂ ਹੋਣਾ ਹੈ ਔਰ ਅਗਰ ਕੋਈ ਵੀ ਨਵਾਂ ਨਾਮ ਆਉਂਦਾ ਹੈ, ਕੋਈ ਪੇਸ਼ ਕੀਤਾ ਜਾਂਦਾ ਹੈ ਪ੍ਰਧਾਨਗੀ ਦੇ ਲਈ, ਤੇ ਫਿਰ ਵੋਟਾਂ ਵੀ ਪੈ ਸਕਦੀਆਂ ਨੇ, ਕਿਉਂਕਿ ਉੱਥੇ ਬਕਸਾ, ਬੈਲਟ ਪੇਪਰ, ਇਹਨਾਂ ਸਾਰਿਆਂ ਦਾ ਇੰਤਜ਼ਾਮ ਕੀਤਾ ਜਾਣਾ ਹੈ। ਬਾਬਾ ਫੂਲਾ singh ਬੁਰਜ akali, ਉੱਥੇ ਪੂਰਾ ਪ੍ਰਬੰਧ ਕੀਤਾ ਗਿਆ ਇਸ ਇਜਲਾਸ ਦਾ, ਜਨਰਲ ਇਜਲਾਸ ਦਾ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰ੍ਹਾਂ ਨਾਲ ਪਹਿਲਾਂ ਸਰਦਾਰ ਤੇਜਾ singh ਸਮੁੰਦਰੀ ਹਾਲ ਦੇਣ ਤੋਂ ਅਸਮਰਥਤਾ ਪ੍ਰਗਟ ਕੀਤੀ ਗਈ ਤੇ ਫਿਰ ਭਾਈ ਗੁਰਦਾਸ ਹਾਲ ਵੀ ਜਦੋਂ ਮਨਜ਼ੂਰ ਕੀਤਾ ਉਹਨਾਂ ਨੇ, ਤੇ ਫਿਰ ਇਸ ਤਰ੍ਹਾਂ ਦੀਆਂ ਸ਼ਰਤਾਂ ਕਿ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੰਭਵ ਨਹੀਂ ਹੈ, ਉੱਥੇ ਕੰਮ ਚੱਲ ਰਿਹਾ ਹੈ, ਉੱਥੇ ਪਤਾ ਲੱਗਿਆ ਕਿ ਅਨਾਜ ਰੱਖਿਆ ਹੋਇਆ ਸੀ ਔਰ ਉੱਥੇ ਮੁਰੰਮਤ ਦਾ ਕੰਮ ਚੱਲ ਰਿਹਾ। ਸੋ ਭਾਈ ਗੁਰਦਾਸ ਹਾਲ ਦੀ ਪੇਸ਼ਕਸ਼ ਕਰਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਤੇ ਨਾ ਕਿਤੇ ਜਿਹੜਾ ਰਵੱਈਆ ਪੇਸ਼ ਕੀਤਾ ਹੈ, ਉਹ ਸੰਸਥਾਵਾਂ ਦੇ ਪ੍ਰਤੀ, ਸੰਸਥਾਵਾਂ ਦੇ ਲਈ ਕੋਈ ਬਹੁਤੀ ਜ਼ਿਆਦਾ ਮਾਣ ਮਰਿਆਦਾ ਰੱਖਣ ਵਾਲੀ ਗੱਲ ਦੇ ਤੌਰ ਤੇ ਨਹੀਂ ਦੇਖਿਆ ਜਾ ਰਿਹਾ। ਸੋ ਇਸ ਕਰਕੇ ਬੁਰਜ akali ਬਾਬਾ ਫੂਲਾ singh ਵਿਖੇ ਸਾਰੇ ਜਨਰਲ ਇਜਲਾਸ 'ਚ ਇਕੱਠੇ ਹੋਣਗੇ। ਔਰ 5 ਮੈਂਬਰੀ ਕਮੇਟੀ ਨੇ ਕੱਲ੍ਹ ਵੀ ਮੀਟਿੰਗ ਕੀਤੀ ਹੈ। ਲਗਾਤਾਰ ਪਿਛਲੇ 2-3 ਦਿਨਾਂ ਤੋਂ ਮੀਟਿੰਗ ਦਰ ਮੀਟਿੰਗ ਦਾ ਦੌਰ ਚੱਲ ਰਿਹਾ ਹੈ। ਪੁਰਾਣੇ ਸਮੇਂ 'ਚ ਜਿਹੜੇ ਲੋਕ ਭਰਤੀ ਦੇ ਵਿੱਚ ਜੁੜੇ ਰਹੇ ਨੇ, ਹੁਣ ਵੀ ਜਿਨ੍ਹਾਂ ਲੋਕਾਂ ਨੇ ਭਰਤੀਆਂ ਕਰਾਈਆਂ ਨੇ, ਵੱਖ-ਵੱਖ ਤੌਰ ਦੇ ਉੱਤੇ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਕਦੀ ਚੰਡੀਗੜ੍ਹ ਤੇ ਹੁਣ ਪਤਾ ਲੱਗਿਆ ਕਿ ਮੋਗੇ ਵੀ ਕੱਲ੍ਹ ਇੱਕ ਮੀਟਿੰਗ ਹੋਈ ਔਰ ਕਮੇਟੀ ਮੈਂਬਰਾਂ ਨੇ ਕੱਲ੍ਹ ਇੱਕ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਹੈ। 5 ਮੈਂਬਰੀ ਕਮੇਟੀ ਦੀ ਮੈਂ ਗੱਲ ਇੰਨੀ ਜ਼ਰੂਰ ਕਰੂੰਗਾ ਕਿ 2 ਦਸੰਬਰ ਤੋਂ ਬਾਅਦ ਲਗਾਤਾਰ 7 ਮੈਂਬਰੀ ਕਮੇਟੀ ਦੇ ਯਤਨ ਰਹੇ ਕਿ ਅਸੀਂ ਭਰਤੀ ਨੂੰ ਚੰਗੀ ਤਰ੍ਹਾਂ ਨੇਪਰੇ ਚਾੜ੍ਹੀਏ ਔਰ 2 ਦਸੰਬਰ ਦੇ ਹੁਕਮਨਾਮੇ ਨੂੰ ਅਸੀਂ ਇਨ ਬਿਨ ਲਾਗੂ ਕਰਾਈਏ। ਉਹ ਠੀਕ ਹੈ ਕਿ ਹਰਜਿੰਦਰ singh ਧਾਮੀ ਹੋਣੀ ਕਿਸੇ ਵੇਲੇ ਉਹਨਾਂ ਨੇ ਪਹਿਲਾਂ ਮੀਟਿੰਗਾਂ ਨਹੀਂ ਕੀਤੀਆਂ, ਫਿਰ ਉਹ ਅਸਤੀਫੇ ਦੇ ਗਏ, ਫਿਰ 5 ਮੈਂਬਰੀ ਕਮੇਟੀ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਕਿ ਸਾਡੇ ਲਈ ਕੀ ਹੁਕਮ ਹੈ। ਫਿਰ giani ਰਘਬੀਰ singh ਉਹਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਤੇ ਭਰਤੀ ਕਰੋ। ਫਿਰ ਉਹਨਾਂ ਨੇ ਭਰਤੀ ਸ਼ੁਰੂ ਕੀਤੀ ਔਰ 18 ਮਾਰਚ ਤੋਂ ਲੈ ਕੇ ਅੱਜ ਤੱਕ 5 ਮੈਂਬਰੀ ਕਮੇਟੀ ਦਾ ਕੋਈ ਵੀ ਫੈਸਲਾ ਵਿਵਾਦਿਤ ਨਹੀਂ ਰਿਹਾ ਔਰ 5 ਮੈਂਬਰੀ ਕਮੇਟੀ 'ਚ ਕਿਸੇ ਤਰ੍ਹਾਂ ਦੀ ਨਾ ਤਾਂ ਤਰੇੜ ਪਈ ਔਰ ਨਾ ਹੀ 5 ਮੈਂਬਰੀ ਕਮੇਟੀ ਦੇ ਜਿਹੜੇ ਆਗੂ ਹੈ ਉਹ ਕਿਸੇ ਗੈਰ ਮਿਆਰੀ ਸਿਆਸਤ ਦੇ ਵਿੱਚ ਨਜ਼ਰ ਆਏ, ਨਾ ਉਹਨਾਂ ਨੇ ਇੱਕ ਦੂਜੇ ਦੇ ਪ੍ਰਤੀ ਟੀਕਾ ਟਿੱਪਣੀਆਂ ਕੀਤੀਆਂ। ਉਹਨਾਂ ਨੇ ਜਿਹੜੀ ਭਰਤੀ ਕੀਤੀ, ਭਰਤੀ ਕਰਾਈ, ਉਹਦੀ ਨਿਗਰਾਨੀ ਕੀਤੀ, ਹੰਭਲਾ ਮਾਰਿਆ, ਬਹੁਤ ਮਹੱਤਵਪੂਰਨ ਸੀ। ਔਰ punjab ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਭਰਤੀ 'ਚ ਸ਼ਮੂਲੀਅਤ ਕੀਤੀ, ਦਸਤਖਤ ਕੀਤੇ, ਆਧਾਰ ਕਾਰਡ ਸੌਂਪਿਆ, ਕਿਸੇ ਨੇ ਆਪਣਾ ਅੰਗੂਠਾ ਵੀ ਲਾਇਆ। ਸੋ ਉਹਨਾਂ ਸਾਰਿਆਂ ਨੇ ਸਮਰਪਣ ਭਾਵਨਾ ਦੇ ਨਾਲ ਇਸ ਭਰਤੀ ਦੇ ਵਿੱਚ ਆਪਣੀ ਸ਼ਮੂਲੀਅਤ ਕਰਾਈ। ਹੁਣ ਅੱਜ ਜਿਹੜਾ ਕੱਲ੍ਹ ਵੀ 5 ਮੈਂਬਰੀ ਕਮੇਟੀ ਵੱਲੋਂ ਪ੍ਰੈਸ ਨੋਟ ਬਕਾਇਦਾ ਇੱਕ ਜਾਰੀ ਕੀਤਾ ਗਿਆ, ਉਹਦੀ ਜਿਹੜੀ ਇਬਾਰਤ ਹੈ ਬੜੀ ਮਹੱਤਵਪੂਰਨ ਹੈ। ਸੋ ਮੈਂ ਇੱਕ ਵਾਰੀ ਉਹਨੂੰ ਜ਼ਰੂਰ ਪੜ੍ਹਨਾ ਚਾਹੂੰਗਾ ਤਾਂ ਕਿ ਚੀਜ਼ਾਂ ਚੰਗੀ ਤਰ੍ਹਾਂ ਨਾਲ ਸਪਸ਼ਟ ਹੋ ਜਾਣ ਕਿ ਇਹ ਹੁਣ ਭਰਤੀ ਤੋਂ ਬਾਅਦ ਹੁਣ ਪ੍ਰਧਾਨ ਚੁਣਿਆ ਕਿਵੇਂ ਜਾਣਾ ਹੈ। ਸੋ 5 ਮੈਂਬਰੀ ਭਰਤੀ ਕਮੇਟੀ ਦੇ ਮੈਂਬਰਾਂ ਮਨਪ੍ਰੀਤ singh ਇਆਲੀ, ਜਥੇਦਾਰ ਗੁਰਪ੍ਰਤਾਪ singh ਵਡਾਲਾ, ਜਥੇਦਾਰ ਇਕਬਾਲ singh ਝੁੰਦਾ, ਜਥੇਦਾਰ ਸੰਤਾ singh ਉਮੈਦਪੁਰੀ ਅਤੇ ਬੀਬੀ ਸਤਵੰਤ ਕੌਰ ਨੇ, ਇਹਨਾਂ ਨੇ ਮੀਡੀਆ ਦੇ ਹਵਾਲੇ ਦੀਆਂ ਉਹਨਾਂ ਸਾਰੀਆਂ ਚਰਚਾਵਾਂ ਤੇ ਵਿਰਾਮ ਲਾਉਂਦੇ ਹੋਏ ਇਹ ਕਿਹਾ ਕਿ ਜਿਸ ਵਿੱਚ ਪ੍ਰਧਾਨਗੀ ਦੇ ਨਾਮ ਬਾਰੇ ਦਾਅਵੇ ਕੀਤੇ ਜਾ ਰਹੇ ਨੇ ਮੀਡੀਆ ਦੇ ਵਿੱਚ, ਇਹ ਪ੍ਰਸੰਗਿਕ ਕਲਪਨਾ ਤੱਕ ਸੀਮਤ ਹੋ ਸਕਦਾ, ਪਰ ਆਖਰੀ ਫੈਸਲਾ ਜਨਰਲ ਇਜਲਾਸ ਵਿੱਚ ਚੁਣੇ ਗਏ ਜਿਹੜੇ ਡੈਲੀਗੇਟ ਨੇ ਉਹ ਪੂਰਨ ਲੋਕਤੰਤਰਿਕ ਵਿਧੀ ਨਾਲ ਕਰਨਗੇ। ਇਹ ਇਸ ਕਰਕੇ ਕਹਿਣਾ ਪਿਆ ਕਿਉਂਕਿ ਕਈ ਜਿਹੜੇ ਆਗੂ ਨੇ ਜਿਨ੍ਹਾਂ ਨੇ ਭਰਤੀ ਵੀ ਕੀਤੀ ਹੈ ਬਹੁਤ ਉਤਸ਼ਾਹ 'ਚ ਨੇ। ਮੈਂ ਨਾਮ ਦਾ ਜ਼ਿਕਰ ਜ਼ਰੂਰ ਲਵਾਂਗਾ। ਸਰਦਾਰ ਸੁਰਜੀਤ ਸਿੰਘ ਰਖੜਾ ਬੜੇ ਸਿਆਣੇ ਆਗੂ ਨੇ, ਬੜੇ ਪੁਰਾਣੇ ਆਗੂ ਨੇ ਔਰ ਬੜੀ ਭੂਮਿਕਾ ਉਹਨਾਂ ਨੇ ਸਰਗਰਮ ਨਿਭਾਈ ਇਸ ਪੂਰੀ ਭਰਤੀ ਦੀ ਪ੍ਰਕਿਰਿਆ ਦੇ ਵਿੱਚ ਵੀ। ਪਰ ਅਤੀ ਉਤਸ਼ਾਹ 'ਚ ਜਾਂ ਖੁਸ਼ੀ-ਖੁਸ਼ੀ 'ਚ ਉਹ ਆਪਣੇ ਵੱਲੋਂ ਕੱਲ੍ਹ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ giani harpreet singh ਹੁਣਾਂ ਬਾਰੇ ਤੈਅ ਕਰ ਲਿਆ। ਸੋ ਮੀਡੀਆ ਦੇ ਵਿੱਚ ਵੀ ਉਹਨਾਂ ਨੇ ਜਿਹੜੇ ਇਹ ਬਿਆਨ ਦਿੱਤੇ, ਮੈਨੂੰ ਲੱਗਦਾ ਕਿ ਉਹਦੇ ਨਾਲ ਕਿਤੇ ਨਾ ਕਿਤੇ ਇੱਕ ਭੰਬਲ ਭੂਸੇ ਵਾਲੀ ਸਥਿਤੀ ਬਣੀ ਤੇ sukhbir singh badal ਦੇ ਧੜੇ ਵੱਲੋਂ ਵੀ ਗੁਰਚਰਨ ਸਿੰਘ ਗਰੇਵਾਲ ਹੁਣਾਂ ਵੱਲੋਂ ਇੱਕ ਵੱਡਾ ਸਵਾਲ ਫਿਰ ਖੜ੍ਹਾ ਕਰ ਦਿੱਤਾ ਗਿਆ ਕਿ badal ਧਿਰ ਤੇ ਜਾਂ ਪੁਰਾਣੇ shiromani akali dal ਤੇ ਇਹ ਇਲਜ਼ਾਮ ਲਾਇਆ ਕਰਦੇ ਸੀ ਕਿ ਇਹ ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਨੇ, ਤੇ ਅੱਜ ਡੈਲੀਗੇਟ ਇਜਲਾਸ ਤੋਂ ਪਹਿਲਾਂ ਹੀ ਇਹਨਾਂ ਨੇ ਪ੍ਰਧਾਨ ਦੇ ਨਾਮ ਦਾ ਐਲਾਨ ਕਰ ਦਿੱਤਾ। ਸੋ ਉਸ ਤੋਂ ਬਾਅਦ 5 ਮੈਂਬਰੀ ਕਮੇਟੀ ਨੂੰ ਬਕਾਇਦਾ ਇਹ ਪ੍ਰੈਸ ਨੋਟ ਜਾਰੀ ਕਰਨਾ ਪਿਆ। ਸੁਰਜੀਤ ਸਿੰਘ ਰਖੜਾ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਖੁਸ਼ੀ-ਖੁਸ਼ੀ 'ਚ ਜਾਂ ਉਤਸ਼ਾਹ 'ਚ ਕਈ ਵਾਰੀ ਇਸ ਤਰੀਕੇ ਦੀ ਗੱਲ ਮੀਡੀਆ 'ਚ ਸਾਂਝੀ ਹੋ ਜਾਂਦੀ ਹੈ। ਹਾਲਾਂਕਿ ਜਿੰਨੀਆਂ ਵੀ ਉਹਨਾਂ ਦੀਆਂ ਮੀਡੀਆ ਦੀਆਂ ਇੰਟਰਵਿਊਜ਼ ਪਿਛਲੇ ਸਮਿਆਂ 'ਚ ਹੋਈਆਂ, ਮੈਂ ਬਹੁਤ ਸਾਰੇ ਉਹਨਾਂ ਦੇ ਇੰਟਰਵਿਊ ਦੇਖੇ ਹੈ, ਉਹ ਹਮੇਸ਼ਾ ਹੀ ਉਹਨਾਂ ਨੇ ਸਤਿਕਾਰ ਦੇ ਨਾਲ ਆਪਣੀ ਗੱਲ ਰੱਖੀ ਹੈ। ਪਰ ਇਜਲਾਸ ਤੋਂ ਪਹਿਲਾਂ ਜਿਹੜਾ ਉਹ ਖੁਸ਼ੀ-ਖੁਸ਼ੀ 'ਚ ਗੱਲ ਕਰ ਗਏ, ਉਹਦੇ ਕਰਕੇ ਇਹ ਮੁੱਦਾ ਵੱਡਾ ਹੋਇਆ। ਪਰ ਇਹ ਗੱਲ ਸਾਫ਼ ਹੋ ਗਈ ਕਿ ਆਖਰੀ ਫੈਸਲਾ ਹੁਣ ਡੈਲੀਗੇਟਾਂ ਨੇ ਕਰਨਾ ਹੈ। ਸੋ ਅੱਜ ਡੈਲੀਗੇਟ ਇਜਲਾਸ ਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ ਔਰ ਭਰਤੀ ਕਮੇਟੀ ਮੈਂਬਰਾਂ ਨੇ 2 ਦਸੰਬਰ ਦੇ ਹੁਕਮਨਾਮੇ ਦੇ ਸੰਬੰਧ 'ਚ ਸਪਸ਼ਟ ਕੀਤਾ ਕਿ ਨਵੀਂ ਲੀਡਰਸ਼ਿਪ ਦੀ ਚੋਣ ਪੂਰਨ ਵਿਧੀ ਵਿਧਾਨ ਮੁਤਾਬਕ ਕੀਤੀ ਜਾਣੀ ਹੈ। ਇਸ ਲਈ ਮੀਡੀਆ ਵਿੱਚ ਉੱਠ ਰਹੇ ਸਵਾਲਾਂ ਦਾ ਜਵਾਬ ਬਿਲਕੁਲ ਸਪਸ਼ਟ ਅਤੇ ਸਾਫ਼ ਹੈ ਕਿ ਭਰਤੀ shiromani akali dal ਲਈ ਹੋਈ ਹੈ। ਪ੍ਰਧਾਨ ਸਮੇਤ ਬਾਕੀ ਅਹੁਦੇਦਾਰਾਂ ਦੀ ਚੋਣ ਪੂਰਨ ਵਿਧੀ ਵਿਧਾਨ ਅਨੁਸਾਰ ਚੁਣੇ ਗਏ ਡੈਲੀਗੇਟ ਕਰਨਗੇ। ਇਸ ਲਈ ਭਰਤੀ ਕਮੇਟੀ ਕੋਲ ਕਈ ਨਾਮ ਸਾਹਮਣੇ ਆਏ ਨੇ, ਪਰ ਆਖਰੀ ਫੈਸਲਾ ਡੈਲੀਗੇਟ ਕਰਨਗੇ, ਜਿਸ ਦਾ ਉਹ ਅਧਿਕਾਰ ਰੱਖਦੇ ਨੇ। ਸੋ ਆਖਰੀ ਫੈਸਲਾ ਡੈਲੀਗੇਟਾਂ ਨੇ ਹੀ ਕਰਨਾ ਹੈ। ਔਰ ਭਰਤੀ ਕਮੇਟੀ ਮੈਂਬਰਾਂ ਨੇ ਇਹ ਵੀ ਕਿਹਾ ਕਿ ਕਿਸੇ ਵੀ ਆਗੂ ਵੱਲੋਂ ਦਿੱਤੇ ਜਾ ਰਹੇ ਬਿਆਨਾਂ ਨੂੰ ਨਿੱਜੀ ਸਮਝਿਆ ਜਾਵੇ। ਕਿਸੇ ਵੀ ਆਗੂ ਦਾ ਆਪਣਾ ਸੁਝਾਅ ਤੇ ਪੱਖ ਹੋ ਸਕਦਾ ਹੈ, ਪਰ ਆਖਰੀ ਫੈਸਲਾ ਚੁਣੇ ਗਏ ਡੈਲੀਗੇਟਾਂ ਦਾ ਹੋਵੇਗਾ। ਸੋ ਬੜੀ ਸਪਸ਼ਟਤਾ 5 ਮੈਂਬਰੀ ਕਮੇਟੀ ਨੇ ਵੀ ਕੱਲ੍ਹ ਕੀਤੀ ਹੈ। ਹੁਣ ਅੱਜ ਜਿੱਦਾਂ ਹੀ ਡੈਲੀਗੇਟ ਇਜਲਾਸ ਦੇ ਵਿੱਚੋਂ ਪ੍ਰਧਾਨ ਚੁਣਿਆ ਜਾਣਾ ਹੈ, ਹਾਲਾਂਕਿ ਮੈਂ ਵੀ ਆਪਣੇ ਵਿਸ਼ਲੇਸ਼ਣਾਂ ਦੇ ਵਿੱਚ ਇਹ ਗੱਲ ਕਰਦਾ ਰਿਹਾ, ਲੋਕ ਰਾਏ ਵੱਡੇ ਤੌਰ ਤੇ ਆਈ ਬੀਬੀ ਸਤਵੰਤ ਕੌਰ ਉਹਨਾਂ ਦੇ ਹੱਕ 'ਚ ਔਰ giani harpreet singh ਉਹਨਾਂ ਦੇ ਹੱਕ 'ਚ। ਹੁਣ ਅੱਜ giani harpreet singh ਪੂਰਨ ਰੂਪ 'ਚ ਪ੍ਰਧਾਨ ਬਣਦੇ ਨੇ ਜਾਂ ਬੀਬੀ ਸਤਵੰਤ ਕੌਰ ਜਾਂ giani harpreet singh ਦੋਵਾਂ ਨੂੰ ਕੋਈ ਨਵੇਂ ਫਾਰਮੂਲੇ ਦੇ ਤਹਿਤ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ। ਅਗਵਾਈ ਕੋਈ ਮੁੱਦਾ ਨਹੀਂ, ਕਿਉਂਕਿ ਅਗਵਾਈ ਬੀਬੀ ਸਤਵੰਤ ਕੌਰ ਵੀ ਔਰ giani harpreet singh ਵੀ ਦੋਵੇਂ ਧਾਰਮਿਕ ਤੇ ਸਿੱਖਿਆ ਦੇ ਖੇਤਰ ਦੀਆਂ ਮੰਨੀਆਂ ਪਰਮੰਨੀਆਂ ਹਸਤੀਆਂ ਨੇ। ਸੋ ਇਸ ਕਰਕੇ ਉਹ ਐਡਾ ਵੱਡਾ ਮੁੱਦਾ ਨਹੀਂ, ਲੇਕਿਨ ਅਗਰ ਵਿਧੀ ਵਿਧਾਨ ਦੇ ਨਾਲ ਜਨਰਲ ਇਜਲਾਸ ਦੇ ਵਿੱਚ ਚੋਣ ਮੁਕੰਮਲ ਹੁੰਦੀ ਹੈ, ਫਿਰ ਇੱਕ ਸੁਨੇਹਾ ਚੰਗਾ ਜਾਏਗਾ ਕਿ ਲੋਕਤਾਂਤਰਿਕ ਤਰੀਕੇ ਦੇ ਨਾਲ ਚੋਣ ਹੋਈ ਹੈ ਔਰ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਪੂਰਾ ਕਾਰਜ ਹੈ ਜਿਹੜਾ ਉਹ 5 ਮੈਂਬਰੀ ਕਮੇਟੀ ਨੇ ਨੇਪਰੇ ਚਾੜ੍ਹ ਦਿੱਤਾ ਹੈ।
ਉਸ ਤੋਂ ਬਾਅਦ ਫਿਰ ਨਵੀਂ ਸਿਆਸਤ ਹੈ ਜਿਹੜੀ ਖੇਤਰੀ ਪਾਰਟੀ, ਕਿਉਂਕਿ ਅਸਲ 'ਚ ਤਾਂ 2 ਦਸੰਬਰ ਦਾ ਹੁਕਮਨਾਮਾ ਖੇਤਰੀ ਪਾਰਟੀ ਨੂੰ ਤਕੜੇ ਕਰਨ ਦੇ ਲਈ ਸੀ, ਜਿਹੜੀ punjab ਦੀ, ਪੰਜਾਬੀਆਂ ਦੀ ਤਰਜਮਾਨੀ ਕਰੇ ਔਰ punjab ਦੇ ਮੁੱਦਿਆਂ ਤੇ ਲੜਾਈ ਲੜੇ ਔਰ ਧਰਮ ਤੋਂ ਸੇਧ ਲੈ ਕੇ ਅੱਗੇ ਵਧੇ। ਔਰ ਜਿਹੜੀ ਲੀਡਰਸ਼ਿਪ ਜਿਹਦੀ ਸੰਭਾਵਨਾ ਚੁਣੀ ਜਾਣੀ ਹੈ, ਨਿਸ਼ਚਿਤ ਤੌਰ ਤੇ ਉਹਨਾਂ ਨੇ ਧਰਮ ਤੋਂ ਸੇਧ ਲੈ ਕੇ ਅੱਗੇ ਵਧਣਾ ਹੈ ਔਰ ਨਵੇਂ ਰੂਪ ਦੇ ਵਿੱਚ ਅੱਜ ਤੋਂ ਨਵੇਂ ਤਰੀਕੇ ਦੇ ਨਾਲ ਜਿਹੜੀ punjab ਦੀ ਸਿਆਸਤ ਹੈ ਉਹਦਾ ਨਿਰਧਾਰਨ ਹੋਣਾ ਹੈ। ਨਵੀਂ politics ਡਿਫਾਈਨ punjab ਦੀ ਅੱਜ ਹੋਣੀ ਹੈ। ਦੇਖੋ, ਅੱਜ ਹੀ ਜਿਹੜੀ ਇਹਨਾਂ ਦੋਨਾਂ ਲੀਡਰਾਂ ਦੇ ਸਾਹਮਣੇ ਵੱਡੀ ਚੁਣੌਤੀ ਆਉਣੀ ਹੈ, ਜਿਵੇਂ ਤੁਸੀਂ ਸ਼ੁਰੂ 'ਚ ਮੈਨੂੰ ਸਵਾਲ ਵੀ ਕੀਤਾ ਸੀ, ਇਹਨਾਂ ਜਿਹੜਾ ਵੀ ਪ੍ਰਧਾਨ ਬਣਦਾ ਹੈ, ਭਾਵੇਂ ਧਾਰਮਿਕ ਖੇਤਰ ਦਾ, ਭਾਵੇਂ ਰਾਜਨੀਤਿਕ ਖੇਤਰ ਦਾ, ਜਾਂ ਅਗਰ ਇੱਕੋ ਹੀ ਪ੍ਰਧਾਨ ਬਣਦਾ ਹੈ, ਸਭ ਤੋਂ ਵੱਡੀ ਚੁਣੌਤੀ ਜਿਹੜੀ ਇਹਨਾਂ ਦੇ ਸਾਹਮਣੇ ਆਉਣੀ ਹੈ ਉਹ ਇਹ ਆਉਣੀ ਹੈ ਕਿ ਪੁਨਰ ਸੁਰਜੀਤ ਜਦੋਂ akali dal ਹੁੰਦਾ ਹੈ, ਘੱਟੋ ਘੱਟ ਇਸ akali dal ਦੇ ਵਿੱਚ ਸਮੁੱਚਤਾ ਦੇ ਨਾਲ ਜਿਹੜੇ ਫੈਸਲੇ ਨੇ ਉਹ ਸੰਗਤ ਦੀ ਭਾਵਨਾ ਔਰ ਮੈਰਿਟ ਦੇ ਨਾਲ ਲਏ ਜਾਣ। ਹੁਣ ਜਦੋਂ ਅਹੁਦੇਦਾਰੀਆਂ ਵੰਡਣੀਆਂ ਨੇ, ਅਹੁਦੇਦਾਰੀਆਂ ਵੰਡਣ ਦੇ ਵਿੱਚ ਕਿਸੇ ਤਰ੍ਹਾਂ ਦਾ ਭਾਈ ਭਤੀਜਾਵਾਦ ਨਾ ਹੋਵੇ ਔਰ ਜਿਹੜੇ ਲੋਕ ਸਰਗਰਮ ਰਹੇ ਨੇ, ਜਿਨ੍ਹਾਂ ਨੇ ਭਰਤੀ 'ਚ ਹਿੱਸਾ ਬਣੇ ਨੇ, ਜਿਨ੍ਹਾਂ ਲੋਕਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਰਤੀ ਪ੍ਰਕਿਰਿਆ ਦੇ ਵਿੱਚ ਸਹਿਯੋਗ ਕੀਤਾ ਹੈ, ਉਹਨਾਂ ਲੋਕਾਂ ਨੂੰ ਬਰਾਬਰ ਜ਼ਿੰਮੇਵਾਰੀਆਂ ਦਿੱਤੀਆਂ ਜਾਣ, ਕਿਉਂਕਿ ਜਦੋਂ ਉਦੇਸ਼ ਨਵੀਂ ਲੀਡਰਸ਼ਿਪ ਨੂੰ ਉਭਾਰਨ ਦਾ ਹੈ ਤੇ ਫਿਰ ਨਵੀਂ ਲੀਡਰਸ਼ਿਪ ਉੱਭਰੀ ਹੋਈ ਨਜ਼ਰ ਆਉਣੀ ਚਾਹੀਦੀ ਹੈ। ਅਗਰ ਪੂਰਨ ਤੌਰ ਦੇ ਉੱਤੇ ਜਿਹੜਾ ਕੰਟਰੋਲ ਹੈ ਉਹਨਾਂ ਲੋਕਾਂ ਦੇ ਹੱਥ ਚਲਿਆ ਗਿਆ ਅਹੁਦੇਦਾਰੀਆਂ ਦੇ ਵਿੱਚ ਜਿਹੜੇ ਹੁਣ ਦੂਸਰੀਆਂ ਧਿਰਾਂ ਛੱਡ ਛੱਡ ਕੇ ਆਉਣਗੇ, ਕਿਉਂਕਿ ਬਹੁਤ ਸਾਰੇ ਲੋਕ ਹੁਣ ਆਉਣਗੇ, ਦੂਸਰੇ ਧੜਿਆਂ ਚੋਂ ਵੀ ਬਹੁਤ ਸਾਰੇ ਲੋਕ ਅਹੁਦੇਦਾਰੀਆਂ ਛੱਡ ਕੇ ਆਉਣਗੇ, ਇਸ ਆਸ਼ਾ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਹਿਰ ਨੇ ਹੋਰ ਤਕੜੀ ਹੋਣਾ। ਇਹ ਸਭ ਤੋਂ ਵੱਡੀ ਚੁਣੌਤੀ ਰਹੇਗੀ ਨਵੇਂ ਪ੍ਰਧਾਨ ਅੱਗੇ ਕਿ ਨਵੇਂ ਪ੍ਰਧਾਨ ਨੇ ਮੈਰਿਟ ਦੇ ਉੱਤੇ ਸਾਰਾ ਕੁਝ ਤੈਅ ਕਰਨਾ ਹੈ, ਬਾਕੀ ਲੀਡਰਸ਼ਿਪ ਦੇ ਨਾਲ ਮਿਲ ਕੇ ਸਲਾਹ ਕਰਕੇ ਸਮੁੱਚਤਾ ਦੇ ਵਿੱਚ ਸਮੂਹਿਕ ਫੈਸਲੇ ਹੋਣੇ ਚਾਹੀਦੇ ਨੇ, ਨਾ ਕਿ ਉਸੇ ਤਰ੍ਹਾਂ ਦੇ ਫੈਸਲੇ ਹੋਣ ਜਿਵੇਂ ਦੂਸਰੀ ਧਿਰ ਦੇ ਵਿੱਚ ਇੱਕ ਪਰਿਵਾਰ ਤੇ ਇਲਜ਼ਾਮ ਲੱਗਦੇ ਰਹੇ ਕਿ ਉਹ ਘਰ ਬੈਠ ਕੇ ਇੱਕ ਪਰਿਵਾਰ ਫੈਸਲੇ ਕਰਦਾ ਹੈ ਕਿ ਕਿਹਨੇ ਕੀ ਬਣਨਾ ਹੈ। ਮਤਲਬ ਲੋਕਾਂ ਦੀ ਪਾਰਟਿਸਪੇਸ਼ਨ, ਭਾਗੀਦਾਰੀ ਹੋਣੀ ਚਾਹੀਦੀ ਹੈ, ਉਹਨਾਂ ਦੀ ਹਿੱਸੇਦਾਰੀ ਚੋਣਾਂ ਦੇ ਵਿੱਚ ਹੋਣੀ ਚਾਹੀਦੀ ਹੈ, ਸਮੂਹਿਕ ਫੈਸਲਿਆਂ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਜਿਹੜੀ 15 ਲੱਖ ਦੀ ਭਰਤੀ ਹੈ, ਮੇਰਾ ਇਹ ਮੰਨਣਾ ਹੈ ਕਿ ਇਹ 15 ਲੱਖ ਹੀ ਡੈਲੀਗੇਟ ਨੇ, ਭਾਵੇਂ ਅੱਗੇ ਸਰਕਲ, ਜ਼ਿਲ੍ਹਾ ਤੇ ਸਟੇਟ ਦੇ ਡੈਲੀਗੇਟ ਬਣੇ ਨੇ, ਪਰ ਹਕੀਕਤ ਦੇ ਵਿੱਚ ਇਹ 15 ਲੱਖ ਲੋਕਾਂ ਦੀਆਂ ਭਾਵਨਾਵਾਂ ਡੈਲੀਗੇਟ ਦੇ ਰੂਪ ਦੇ ਵਿੱਚ ਅਗਰ ਇਹ ਨਵੇਂ ਪ੍ਰਧਾਨ ਪ੍ਰਵਾਨ ਕਰਨਗੇ ਤੇ ਫਿਰ ਇਸ ਲਹਿਰ ਨੇ ਤਕੜਾ ਹੋਣਾ।
ਇਸ ਲਹਿਰ ਨੂੰ ਤਕੜਾ ਕਰਨ ਦੇ ਲਈ, ਕਿਉਂਕਿ ਹਜੇ 15 ਲੱਖ ਦਾ ਇੱਕ ਅੰਕੜਾ ਹੈ, ਇਸ 15 ਲੱਖ ਦੇ ਅੰਕੜੇ ਦੇ ਨਾਲ 27 ਦੇ ਵਿੱਚ punjab 'ਚ ਸਰਕਾਰ ਬਣ ਜੇ ਹਜੇ ਸੰਭਵ ਨਹੀਂ। ਇਸ ਲਹਿਰ ਨੂੰ ਦੁੱਗਣਾ, ਤਿੱਗਣਾ, ਚੌਗਣਾ ਕਰਨਾ ਪਏਗਾ। ਸੋ ਘੱਟੋ ਘੱਟ ਜਦੋਂ ਅਸੀਂ ਇਹ ਮੰਨ ਕੇ ਚੱਲੀਏ ਕਿ 50, 55, 75 ਲੱਖ ਦੇ ਕਰੀਬ ਸਿੱਧੀ ਭਰਤੀ ਕਿਸੇ ਪੋਲੀਟੀਕਲ ਪਾਰਟੀ ਦੀ ਹੁੰਦੀ ਹੈ, ਫਿਰ punjab 'ਚੋਂ ਆਪਣੇ ਦਮ ਤੇ ਸਰਕਾਰ ਬਣਾਉਣ ਦੀ ਜਦੋਜਹਿਦ ਕਰ ਸਕਦੀ ਹੈ। ਸੋ ਇਹ ਇੱਕ ਚੁਣੌਤੀ ਹੋਏਗੀ ਕਿ ਹੁਣ ਜਿਹੜਾ akali dal ਦਾ ਢਾਂਚਾ ਹੈ ਉਹ ਕਿਸ ਤਰ੍ਹਾਂ ਬਣਦਾ ਹੈ ਔਰ ਧਰਮ ਤੋਂ ਸੇਧ ਲੈ ਕੇ ਕਿਵੇਂ punjab ਦੇ ਖੇਤਰੀ ਤੇ ਅਸਲੀ ਮੁੱਦਿਆਂ ਤੇ ਇਹ ਅੱਜ ਨਵੇਂ ਪ੍ਰਧਾਨ ਜਾਂ ਨਵੀਂ ਲੀਡਰਸ਼ਿਪ ਅੱਗੇ ਵਧਦੀ ਹੈ, ਇਹਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ ਹੈ ਇਸ ਧਿਰ ਦੀ ਜਿਹੜੀ ਸਿਆਸੀ ਸਿਹਤ ਹੈ ਉਹਦੇ ਲਈ।
ਡੱਲਾ ਜੀ, ਕੀ ਹੁਣ ਇਹ ਮੰਨਿਆ ਜਾਵੇ ਕਿ ਅੱਜ ਤੋਂ ਨਵੇਂ ਰੂਪ ਵਿੱਚ ਇੱਕ ਨਵਾਂ ਸੰਘਰਸ਼ ਵੀ ਜੋ ਹੈ ਸਾਨੂੰ ਸਾਰਿਆਂ ਨੂੰ ਵੇਖਣ ਨੂੰ ਮਿਲੇਗਾ ਕਿ ਅਸਲੀ akali dal ਹੁਣ ਕਿਹੜਾ ਹੈ, ਪੰਥ akali dal ਦੇ ਤੌਰ ਤੇ ਕਿਸ ਧਿਰ ਨੂੰ ਜੇਤੂ ਬਣਾਉਂਦੀ ਹੈ? ਭਾਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਗੱਲ ਕਰ ਲਈਏ ਤੇ ਭਾਵੇਂ ਲੋਕਾਂ ਦੀ ਲਹਿਰ ਦੇ ਰੂਪ ਦੇ ਵਿੱਚ ਅਸੀਂ ਗੱਲ ਕਰ ਲਈਏ, ਕਿਸੇ ਇੱਕ ਧਿਰ ਦੇ ਵੱਲ ਕਿਸ ਵੱਲ ਜੋ ਹੈ ਪੰਥ ਜੋ ਲਹਿਰ ਅਸੀਂ ਗੱਲ ਕਰ ਲਈਏ ਅੱਗੇ ਵਧਦਾ, ਇਹ ਸਭ ਦੀਆਂ ਨਜ਼ਰਾਂ ਜ਼ਰੂਰ ਬਣੀਆਂ ਰਹਿਣਗੀਆਂ ਤੇ ਇਸ ਦਾ 2027 ਦੀਆਂ ਚੋਣਾਂ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਹੈ, ਇਹ ਵੀ ਜ਼ਰੂਰ ਵੇਖਣ ਵਾਲੀ ਗੱਲ ਹੋਏਗੀ। ਤੇ ਚੁਣੌਤੀਆਂ ਦੇ ਨਾਲ ਹੀ sukhbir singh badal ਦਾ ਧੜਾ ਤੇ ਨਵਾਂ ਪੁਨਰ ਸੁਰਜੀਤੀ akali dal ਹੈ, ਇਹਨਾਂ ਦੋਹਾਂ ਲਈ ਇੱਕ ਦੂਜੇ ਦੇ ਪ੍ਰਤੀ ਕਿਸ ਤਰ੍ਹਾਂ ਦੇ ਚੈਲੰਜਸ ਦੀ ਵੀ ਅਸੀਂ ਗੱਲ ਕਰ ਲਈਏ ਸਾਹਮਣੇ ਆਉਣਗੇ। ਸੋ ਜ਼ਰੂਰ ਅੱਜ ਤੋਂ ਬਾਅਦ ਪ੍ਰਧਾਨ ਦੀ ਚੋਣ ਤੋਂ ਬਾਅਦ ਜੋ ਹੈ ਕਿਸ ਤਰ੍ਹਾਂ ਦੇ ਚੈਲੰਜ ਨੇ ਔਰ ਕੀ ਲੱਗ ਰਿਹਾ ਕਿ ਲੋਕਾਂ ਦੀ ਲਹਿਰ ਕਿਸ ਪਾਸੇ ਵੱਲ ਅੱਗੇ ਵੱਧ ਸਕਦੀ ਹੈ?
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਕੀਤਾ। ਇਹ ਸਵਾਲ ਬਰਕਰਾਰ ਹੈ ਕਿਉਂਕਿ sukhbir singh badal ਦਾ ਧੜਾ ਉਹ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ shiromani akali dal ਅਸੀਂ ਹਾਂ, ਸਾਡੇ ਕੋਲੇ ਵਿਧੀ ਵਿਧਾਨ, ਸੰਵਿਧਾਨ, ਚੋਣ ਕਮਿਸ਼ਨ ਦੀ ਮਨਜ਼ੂਰੀ, ਰਜਿਸਟ੍ਰੇਸ਼ਨ ਸਾਰਾ ਕੁਝ ਹੈ, ਸਾਡੇ ਕੋਲੇ ਚੋਣ ਨਿਸ਼ਾਨ ਤੱਕੜੀ, ਸਾਡੇ ਕੋਲੇ ਸਾਰਾ ਕੁਝ ਹੈ। ਉਹਨਾਂ ਦਾ ਇਹ ਦਾਅਵਾ ਬੜਾ ਸਟਰੋਂਗ ਹੈ। ਉਹ ਕਹਿੰਦੇ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਮੁਤਾਬਕ ਭਰਤੀ ਕੀਤੀ ਹੈ, ਚੋਣ ਕਮਿਸ਼ਨ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਹੁਣ ਇੱਥੇ ਦੋ ਰਾਹ ਨੇ। ਅੱਜ ਜਿਹੜਾ ਪ੍ਰਧਾਨ ਚੁਣਿਆ ਜਾਣਾ ਹੈ, ਕਿਉਂਕਿ ਕੱਲ ਪ੍ਰੈਸ ਨੋਟ 'ਚ ਵੀ ਇਹ ਲਿਖਿਆ ਗਿਆ ਕਿ ਅਸੀਂ shiromani akali dal ਲਈ ਪ੍ਰਧਾਨ ਚੁਣਨਾ ਹੈ, ਕੀ ਅੱਜ ਜਿਹੜਾ ਨਵਾਂ ਪ੍ਰਧਾਨ ਆਉਂਦਾ ਹੈ, ਜਦੋਂ ਮਤੇ ਉੱਥੇ ਪੜ੍ਹੇ ਜਾਣੇ ਨੇ, ਬਹੁਤ ਸਾਰੇ ਮਤੇ ਆਉਣੇ ਆ, ਉਹਨਾਂ ਮਤਿਆਂ ਤੋਂ ਵੀ ਇਹ ਸਥਿਤੀ ਸਪਸ਼ਟ ਹੋਏਗੀ ਵੀ ਕੀ shiromani akali dal ਦਾ ਹੀ ਪ੍ਰਧਾਨ ਐਲਾਨਿਆ ਜਾਣਾ ਹੈ, ਤੇ ਫਿਰ ਅਗਲੀ ਜਿਹੜੀ ਗੱਲ ਹੈ ਉਹ ਲੋਕਾਂ 'ਚ ਜਾਣਾ ਹੈ, ਕਿਉਂਕਿ ਇਹਨਾਂ ਕੋਲੇ ਜਿਹੜਾ ਅੱਜ akali dal ਪੁਨਰ ਸੁਰਜੀਤ ਹੋ ਰਿਹਾ, ਇਸ ਧਿਰ ਕੋਲੇ ਨਾ ਤਾਂ ਉਹ ਦਫ਼ਤਰ ਹੈ ਜਿਹੜਾ ਚੋਣ ਕਮਿਸ਼ਨ ਕੋਲੇ ਦਰਜ ਹੋਵੇ, ਨਾ ਚੋਣ ਕਮਿਸ਼ਨ ਦੀ ਮਾਨਤਾ ਰਜਿਸਟ੍ਰੇਸ਼ਨ ਹੈ। shiromani akali dal ਕੋਲੇ ਹੈ, ਲੇਕਿਨ ਉਹ ਦੂਸਰੀ ਧਿਰ ਕੋਲੇ ਹੈ, ਉਹਨਾਂ ਨੇ ਭਰਤੀ ਕਰਕੇ ਚੋਣ ਕਮਿਸ਼ਨ ਨੂੰ ਸਾਰਾ ਡਾਟਾ ਭੇਜਿਆ। ਹੁਣ ਜਿਹੜੀ ਇਹ ਧਿਰ ਹੈ, ਜਿਹੜੇ ਅੱਜ ਪ੍ਰਧਾਨ ਬਣਨਗੇ ਕੋਈ ਵੀ, ਤੇ ਕੀ ਉਹ shiromani akali dal ਦੇ ਹੀ ਪ੍ਰਧਾਨ ਹੋਣਗੇ? ਅਗਰ ਉਹ ਆਪਣੇ ਆਪ ਨੂੰ shiromani akali dal ਦਾ ਪ੍ਰਧਾਨ ਹੀ, ਜਿਵੇਂ ਅੱਜ ਜਨਰਲ ਇਜਲਾਸ 'ਚ ਐਲਾਨਿਆ ਜਾਂਦਾ ਕਿ shiromani akali dal ਦਾ ਹੀ ਪ੍ਰਧਾਨ ਅਸੀਂ ਚੁਣਿਆ, ਫਿਰ ਚੁਣੌਤੀਆਂ ਕਈ ਤਰ੍ਹਾਂ ਦੀਆਂ ਵਧਣਗੀਆਂ। ਕੀ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਸ ਧਿਰ ਨੂੰ ਹਰ ਹਾਲਤ 'ਚ ਜਿੱਤਣੀਆਂ ਪੈਣਗੀਆਂ? ਕਿਉਂਕਿ ਦੋ ਤਰੀਕੇ ਦੇ ਨਾਲ ਹੀ ਇਸ ਮਸਲੇ ਦਾ ਹੱਲ ਨਿਕਲ ਸਕਦਾ ਹੈ। ਇੱਕ ਤਾਂ ਸਰਬ ਸਹਿਮਤੀ ਨਾਲ ਕਿ sukhbir singh badal ਦਾ ਧੜਾ ਔਰ ਕੱਲ੍ਹ ਦਾ ਜਿਹੜਾ ਲੀਡਰਸ਼ਿਪ ਹੈ, ਇਹ ਆਪਸ 'ਚ ਇਕੱਠੇ ਬੈਠ ਕੇ ਕੋਈ ਸਮੁੱਚਤਾ ਦੇ ਵਿੱਚ ਫੈਸਲਾ ਕਰ ਦੇਣ, ਆਪਸੀ ਏਕਤਾ ਦੇ ਰੂਪ 'ਚ ਫੈਸਲਾ ਕਰ ਦੇਣ, ਜਾਂ ਫੈਸਲਾ ਹੋ ਸਕਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਕਰ ਦੇਣ। ਪਰ ਉਹਨਾਂ ਨੇ ਤਾਂ ਪਹਿਲਾਂ ਹੀ ਜਿਹੜਾ ਪਿਛਲਾ ਉਹਨਾਂ ਦਾ ਆਦੇਸ਼ ਆਇਆ ਹੈ, ਉਹਦੇ ਵਿੱਚ ਧੜਿਆਂ ਨੂੰ ਮੁਬਾਰਕਬਾਦ ਦੇਤੀ ਵੀ ਜੇ ਤੁਸੀਂ ਇਨ ਬਿਨ ਗੱਲ ਨਹੀਂ ਮੰਨਦੇ, ਪਰ ਇਹ ਵੀ ਤਾਕੀਦ ਕੀਤੀ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਜਾਂ ਸਿਆਸੀ ਸਰਪ੍ਰਸਤੀ ਦਾ ਦੁਰਉਪਯੋਗ ਜਾਂ ਦਾਅਵਾ ਨਹੀਂ ਕਰਨਾ। ਫਿਰ ਕਿਹੜਾ ਰਾਹ ਬਚਦਾ ਹੈ? ਕੀ ਫਿਰ ਅਦਾਲਤੀ ਰਾਹ ਬਚਦਾ ਹੈ? ਇਹ ਤਿੰਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਰਾਹ ਦੇ ਨਾਲ ਗੱਲ ਅੱਗੇ ਵਧੇਗੀ। ਅਗਰ ਪੁਨਰ ਸੁਰਜੀਤ akali dal ਆਪਣਾ ਨਾਮ shiromani akali dal ਵਜੋਂ ਹੀ ਅੱਗੇ ਵਧਾਉਂਦਾ ਹੈ, ਕਿਉਂਕਿ ਜਿਹੜੀ ਭਰਤੀ ਕੀਤੀ ਭਰਤੀ ਕਮੇਟੀ ਵੱਲੋਂ, ਉਹਦੇ ਉੱਪਰ shiromani akali dal ਹੀ ਲਿਖਿਆ ਗਿਆ ਔਰ ਹੁਣ ਵੀ ਜਿੰਨੀ ਕੋਰਸਪੋਂਡੈਂਸ ਮੀਡੀਆ 'ਚ ਆ ਰਹੀ ਹੈ, ਪ੍ਰੈਸ ਨੋਟ ਵਗੈਰਾ ਆ ਰਹੇ ਨੇ, ਸਾਰੀ ਜਗ੍ਹਾ ਤੇ shiromani akali dal ਹੀ ਲਿਖਿਆ ਜਾ ਰਿਹਾ ਹੈ। ਅੱਜ ਮਤਾ ਆਏਗਾ, ਉਸ ਮਤੇ ਤੋਂ ਸਪਸ਼ਟ ਹੋਏਗਾ ਕਿ ਕੋਈ ਨਵੇਂ ਨਾਂ ਦਾ ਸੁਝਾਅ ਆਉਂਦਾ ਹੈ ਜਾਂ shiromani akali dal ਦੇ ਨਾਂ ਦੇ ਉੱਤੇ ਹੀ ਉੱਥੇ ਐਲਾਨ ਕੀਤਾ ਜਾਂਦਾ ਹੈ, ਇਹ ਦੇਖਣਾ ਪਏਗਾ। ਇਹਦੇ ਨਾਲ ਨਾਲ ਸਿੱਧੀ ਚੁਣੌਤੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਰੂਪ 'ਚ ਹੋਏਗੀ। ਇਹ ਸਾਬਤ ਕਰਨਾ ਪਏਗਾ ਇਸ ਧਿਰ ਨੂੰ, ਨਵੇਂ ਪੁਨਰ ਸੁਰਜੀਤ akali dal ਨੂੰ, ਕਿ ਸਾਡੇ ਨਾਲ ਪੂਰਾ ਪੰਥ ਖੜਾ ਹੈ। ਸਮੁੱਚੇ ਤੌਰ ਤੇ ਇਹ ਸਾਬਤ ਕਰਨਾ ਇਸ ਲਈ ਵੀ ਜ਼ਰੂਰੀ ਹੈ ਕਿ ਹੁਣ ਤੱਕ 15 ਲੱਖ ਭਰਤੀ ਹੋਈ ਹੈ। ਇਹ ਭਰਤੀ ਦੀ ਲਹਿਰ ਬਣੇ, ਭਰਤੀ ਵੱਡੀ ਹੋਵੇ ਤੇ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ ਸੱਚਮੁੱਚ ਇਹ ਧਿਰ ਸਭ ਤੋਂ ਵੱਡੀ ਹੈ, ਇਹਦੇ ਕੋਲੇ ਭਰਤੀ ਬਹੁਤ ਵੱਡੀ ਹੈ। ਅਗਰ ਅਜਿਹਾ ਨਹੀਂ ਹੁੰਦਾ, ਫਿਰ ਕਈ ਤਰ੍ਹਾਂ ਦੇ ਖਤਰੇ ਤੇ ਚੁਣੌਤੀਆਂ ਨੇ। ਚੁਣੌਤੀਆਂ ਇਹ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹਰ ਹਾਲਤ 'ਚ ਇਸ ਧਿਰ ਨੂੰ ਜਿੱਤਣੀ ਪਏਗੀ। ਅਗਰ ਇਹ ਧਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਜਿੱਤਦੀ ਤੇ ਦੂਸਰਾ ਧੜਾ ਜਿੱਤਦਾ ਹੈ, ਫਿਰ ਉਸ ਤੋਂ ਬਾਅਦ ਜਿਹੜੀਆਂ 27 ਦੀਆਂ ਚੋਣਾਂ ਨੇ, ਉਸ ਤੋਂ ਪਹਿਲਾਂ ਇਹ ਰੌਲਾ ਰਹੇਗਾ ਕਿ sikh ਵੋਟ ਵੰਡੀ ਜਾ ਸਕਦੀ ਹੈ, sikh ਵੋਟ ਦਾ ਧਰੁਵੀਕਰਨ ਹੋ ਸਕਦਾ ਹੈ। ਇਸ ਕਰਕੇ ਮਹੱਤਵਪੂਰਨ ਹੈ ਕਿ ਜਿਹੜਾ ਪੁਨਰ ਸੁਰਜੀਤ akali dal ਹੈ, ਉਹ ਅਦਾਲਤੀ ਲੜਾਈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿੱਤ ਦੇ ਰੂਪ ਦੇ ਵਿੱਚ ਜਾਂ ਆਪਸੀ ਸਮਝੌਤੇ ਦੇ ਰੂਪ ਦੇ ਵਿੱਚ ਕਿਸੇ ਕਿਨਾਰੇ ਲੱਗੇ, ਜਾਂ ਉਹਨਾਂ ਨੂੰ ਆਪਣੀ ਭਰਤੀ ਨੂੰ ਹੋਰ ਵੱਡਾ ਕਰਨਾ ਪਊਗਾ ਤਾਂ ਕਿ ਐਸਜੀਪੀਸੀ ਦੀਆਂ ਚੋਣਾਂ ਉਹ ਸਮੁੱਚਤਾ ਦੇ ਵਿੱਚ ਜਿੱਤਣ, ਬਹੁਮਤ ਨਾਲ ਜਿੱਤਣ। ਅਗਰ ਉਹ ਐਸਜੀਪੀਸੀ ਦੀ ਚੋਣ ਜਿੱਤਦੇ ਨੇ, ਫਿਰ ਉਹਨਾਂ ਕੋਲੇ ਇੱਕ ਮੌਕਾ ਹੈ ਕਿ ਸਾਨੂੰ ਪੰਥ ਨੇ ਪ੍ਰਵਾਨ ਕਰ ਲਿਆ, ਔਰ ਫਿਰ ਪੰਥ ਦੇ ਵਿੱਚੋਂ ਜਦੋਂ ਉਹਨਾਂ ਦੀ ਚੋਣਾਂ 'ਚ ਸਰਬਉੱਚਤਾ ਸਾਬਤ ਹੁੰਦੀ ਹੈ ਤੇ ਫਿਰ ਕਿਉਂਕਿ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਣੀ ਹੈ, ਉਹਦੇ ਲਈ ਪ੍ਰਕਿਰਿਆ ਬਣਨੀ ਹੈ, ਫਿਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਆਉਂਦੇ ਨੇ ਨਵੇਂ ਸਿਰੇ ਤੋਂ ਪਰੰਪਰਾ ਮਰਿਆਦਾ ਮੁਤਾਬਕ ਔਰ ਵਿਧੀ ਵਿਧਾਨ ਦੇ ਨਾਲ, ਉਸ ਤੋਂ ਬਾਅਦ ਫਿਰ ਉਹ ਇਸ ਗੱਲ ਦਾ ਨਿਤਾਰਾ ਕਰਨ ਕਿ ਇਹਨਾਂ ਧਿਰਾਂ ਦੇ ਵਿੱਚੋਂ shiromani ਕੌਣ ਹੈ। ਸੋ ਅਗਰ ਤਾਂ ਸਿਰਫ akali dal ਦੇ ਤੌਰ ਤੇ ਅੱਗੇ ਵਧਣਾ ਹੈ, ਫਿਰ ਤਾਂ ਬਹੁਤ ਸਾਰੇ akali dal ਅੱਗੇ ਵਧਦੇ ਨੇ। akali dal ਵਾਰਿਸ punjab ਹੈ, akali dal ਅੰਮ੍ਰਿਤਸਰ ਹੈ। ਅਗਰ shiromani ਸ਼ਬਦ ਦੇ ਨਾਲ ਅੱਗੇ ਵਧਣਾ ਇਸ ਧਿਰ ਨੇ, ਤੇ ਫਿਰ ਉਹਨਾਂ ਨੂੰ ਇਹਨਾਂ ਨੂੰ ਆਪਣੀ ਸੁਪਰਮੇਸੀ panthak ਤੌਰ ਤੇ ਵੀ ਸਾਬਤ ਕਰਨੀ ਪਏਗੀ, ਪੋਲੀਟੀਕਲ ਤੌਰ ਤੇ ਵੀ ਸਾਬਤ ਕਰਨੀ ਪਏਗੀ, ਔਰ ਉਹਦੇ ਲਈ ਇਹਨਾਂ ਨੂੰ ਆਪਣੀ ਮੈਂਬਰਸ਼ਿਪ ਨੂੰ ਹੋਰ ਅੱਗੇ ਵਧਾਉਣਾ ਪਏਗਾ, ਮੈਂਬਰਸ਼ਿਪ ਬਹੁਤ ਵੱਡੀ ਕਰਨੀ ਪਏਗੀ ਹੁਣ ਨਾਲੋਂ, ਔਰ ਲੋਕਾਂ 'ਚ ਜਾਣਾ ਪਏਗਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫਲਸਫੇ ਤੇ ਅੱਗੇ ਵਧਣਾ ਪਏਗਾ। ਕਿਸੇ ਗਲਤੀ ਦੀ ਇਹਨਾਂ ਲਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਦੂਸਰੀ ਧਿਰ ਦੇ ਮੁਕਾਬਲੇ ਅਗਰ ਇਹ ਅੱਗੇ ਵਧ ਰਹੇ ਨੇ, 15 ਲੱਖ ਭਰਤੀ ਹੋਈ ਹੈ ਜਾਂ 2 ਦਸੰਬਰ ਦਾ ਹੁਕਮਨਾਮਾ ਜਾਰੀ ਹੋਏ ਨੇ, ਇਸੇ ਕਰਕੇ ਹੋਏ ਨੇ ਕਿ ਇਸ ਧਿਰ ਤੇ ਇਲਜ਼ਾਮ ਲੱਗਿਆ ਹੈ ਕਿ ਇਹਨਾਂ ਨੇ panthak ਮਰਿਆਦਾਵਾਂ ਦਾ ਘਾਣ ਕੀਤਾ ਹੈ, ਨਾ 2 ਦਸੰਬਰ ਦਾ ਹੁਕਮਨਾਮਾ ਇਨ ਬਿਨ ਮੰਨਿਆ ਔਰ ਨਾ ਹੀ ਆਪਣੀਆਂ ਸਰਕਾਰਾਂ ਸਮੇਂ ਜਿਹੜੇ panthak ਮਰਿਆਦਾ ਸੀ ਉਹਨੂੰ ਪ੍ਰਵਾਨ ਕੀਤਾ ਤੇ ਉਹਨੂੰ ਲਾਗੂ ਕਰਾਇਆ, ਔਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਉੱਤੇ ਵੀ ਇਹਨਾਂ ਦੇ ਪ੍ਰਬੰਧਾਂ ਦੇ ਵਿੱਚ ਸਵਾਲ ਉੱਠੇ ਨੇ, ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਹਦੇ ਉੱਤੇ ਵੀ ਸਵਾਲ ਉੱਠੇ ਨੇ, ਔਰ ਜਿਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹਦੇ ਕਰਕੇ ਵੀ ਇਹਨਾਂ ਤੇ ਸਵਾਲ ਉੱਠੇ ਨੇ। ਸੋ sukhbir badal ਉਹਨਾਂ ਦਾ ਧੜਾ ਹੈ, ਉਹ ਸਵਾਲਾਂ ਤੇ ਸਵਾਲਾਂ ਦਾ ਸਾਹਮਣਾ ਕਰ ਰਿਹਾ ਹੈ। ਭਾਵੇਂ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਨਵੇਂ ਸਿਰੇ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਹੀ ਭਰਤੀ ਕਰਕੇ ਨਵੇਂ ਸਿਰੇ ਤੋਂ ਪ੍ਰਧਾਨ ਬਣੇ ਆ, ਪਰ ਹਜੇ ਵੀ sukhbir badal ਉਹਨਾਂ ਦੇ ਸਾਹਮਣੇ ਸਵਾਲਾਂ ਦੀ ਕਮੀ ਨਹੀਂ ਹੈ। ਇਸ ਕਰਕੇ ਚੁਣੌਤੀ ਇਹ ਨਵੇਂ ਪੁਨਰ ਸੁਰਜੀਤ ਹੋਣ ਵਾਲੇ akali dal ਦੇ ਲੀਡਰਾਂ ਅੱਗੇ ਹੋਏਗੀ ਕਿ ਇਹਨਾਂ ਤੇ ਕੋਈ ਵੀ ਸਵਾਲ ਖੜਾ ਨਾ ਹੋਵੇ। ਇਹ ਜਿੰਨੀ ਪੋਲੀਟੀਕਲ ਕਾਰਗੁਜ਼ਾਰੀ ਕਰਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੇ ਅਨੁਰੂਪ ਕਰਨ, ਧਰਮ ਤੋਂ ਸੇਧ ਲੈ ਕੇ ਕਰਨ, ਔਰ ਇਹਨਾਂ ਦੇ ਫੈਸਲੇ ਮਰਿਆਦਾ ਵਾਲੇ ਹੋਣ। ਕੋਈ ਵੀ ਫੈਸਲਾ ਅਗਰ ਇਹਨਾਂ ਦਾ ਵਿਵਾਦਾਂ 'ਚ ਆਉਂਦਾ ਹੈ ਤੇ ਫਿਰ ਇਹਨਾਂ ਦੇ ਉੱਤੇ ਸਵਾਲ ਉੱਠਣਗੇ। ਸੋ ਜਿੰਨੇ ਘੱਟ ਸਵਾਲ ਇਸ ਧਿਰ ਤੇ ਉੱਠਣ, ਜਿਵੇਂ ਹੁਣ ਤੱਕ 5 ਮੈਂਬਰੀ ਕਮੇਟੀ ਨੇ ਜਿੰਨੀ ਕਾਰਗੁਜ਼ਾਰੀ ਵਿਖਾਈ ਹੈ, 5 ਮੈਂਬਰੀ ਕਮੇਟੀ ਤੇ ਕੋਈ ਸਵਾਲ ਨਹੀਂ ਉਠਾ ਸਕਿਆ ਨਿੱਜੀ ਕਿਸੇ ਵੀ ਮੈਂਬਰ ਤੇ। ਉਹ ਠੀਕ ਹੈ, ਕਮੇਟੀ ਦੀ ਹੋਂਦ ਤੇ ਸਵਾਲ ਚੱਕਦੇ ਰਹੇ ਨੇ sukhbir badal ਧੜੇ ਦੇ ਲੋਕ ਵੀ, ਇਹ ਕਮੇਟੀ ਗਲਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਦੁਰਵਰਤੋਂ ਕਰ ਰਹੀ ਹੈ, ਇਹਦੀ ਹੋਂਦ ਨਹੀਂ, ਇਹਨੂੰ ਕਿਹਨੇ ਬਣਾਇਆ। ਪਰ ਇਹ ਵੀ ਸਾਡੇ ਸਾਹਮਣੇ ਹੈ ਕਿ ਹਰਜਿੰਦਰ ਸਿੰਘ ਧਾਮੀ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਸੀ, 7 ਮੈਂਬਰੀ ਕਮੇਟੀ ਦੇ ਵਿੱਚ ਵੱਡੀ ਜ਼ਿੰਮੇਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਉਹਨਾਂ ਨੂੰ ਮਿਲੀ ਸੀ, ਔਰ ਜਿਸ ਐਸਜੀਪੀਸੀ ਦਾ ਪ੍ਰਧਾਨ ਕਮੇਟੀ 'ਚੋਂ ਆਪਣਾ ਨਾਮ ਵਾਪਸ ਲੈ ਜੇ ਤੇ ਉਹਦੇ ਤੇ ਕੋਈ ਸਵਾਲ ਨਾ ਚੱਕੇ, ਭਾਵੇਂ shiromani akali dal ਚੋਂ ਜਾਂ ਐਸਜੀਪੀਸੀ ਚੋਂ, ਫਿਰ ਇਹ ਵੀ ਇੱਕ ਮੁੱਦਾ ਹੈ ਜਿਹੜਾ ਸਿੱਧੇ ਰੂਪ ਦੇ ਵਿੱਚ ਨਵੇਂ ਸਿਰੇ ਤੋਂ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਤੇ ਮੁੱਦਾ ਉੱਭਰੇਗਾ। ਲੋਕ ਹਰਜਿੰਦਰ ਸਿੰਘ ਧਾਮੀ ਤੋਂ ਉਸ ਵੇਲੇ ਸਵਾਲ ਜ਼ਰੂਰ ਪੁੱਛਣਗੇ ਕਿ ਤੁਸੀਂ ਅਸਤੀਫਾ ਕਿਉਂ ਦਿੱਤਾ, ਤੁਸੀਂ ਕਮੇਟੀ 'ਚ ਆਪਣੀ ਭੂਮਿਕਾ ਕਿਉਂ ਨਹੀਂ ਨਿਭਾਈ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ। ਔਰ ਬਤੌਰ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਖ-ਵੱਖ ਮਤੇ ਲਿਆਉਂਦੇ ਨੇ ਐਸਜੀਪੀਸੀ ਦੇ ਵਿੱਚ ਔਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਲਈ ਸੰਘਰਸ਼ ਕਰਦੇ ਨੇ, ਪਰ ਖੁਦ ਉਹਨਾਂ ਨੇ ਉਸ ਗੱਲ ਤੇ ਅਮਲ ਨਹੀਂ ਕੀਤਾ ਜਿਹਦੇ ਤੇ ਉਹਨਾਂ ਨੂੰ ਅਮਲ ਕਰਨਾ ਚਾਹੀਦਾ ਸੀ ਕਿ ਉਹ ਕਮੇਟੀ ਮੈਂਬਰ ਬਣੇ ਰਹਿੰਦੇ। ਅਗਰ ਉਹ ਅਸਤੀਫਾ ਦੇ ਕੇ ਐਸਜੀਪੀਸੀ 'ਚ ਵਾਪਸ ਆ ਸਕਦੇ ਸੀ ਤੇ ਇਸ ਕਮੇਟੀ 'ਚ ਵੀ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ ਸੀ। ਇਹ ਸਾਰੇ ਮੁੱਦੇ, ਇਹ ਮੁੱਦੇ ਲੋਕਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਹਜੇ ਵੀ ਉਸੇ ਤਰ੍ਹਾਂ ਨੇ। ਸੋ ਇਸ ਕਰਕੇ ਜਿਹੜੀਆਂ ਚੁਣੌਤੀ ਦੀਆਂ ਗੱਲਾਂ ਨੇ ਰਾਜਨੀਤਿਕ ਤੌਰ ਤੇ, ਉਹ ਉਸੇ ਤਰ੍ਹਾਂ ਖੜੀਆਂ ਨੇ ਔਰ ਸਿੱਧਾ ਟਾਕਰਾ ਰਾਜਨੀਤਿਕ ਤੌਰ ਤੇ ਵੀ ਲੜਾਈ badal ਧੜੇ ਨਾਲ ਖਤਮ ਨਹੀਂ ਹੋਣੀ, ਸਿਧਾਂਤਕ ਵੀ ਔਰ ਰਾਜਨੀਤਿਕ ਵੀ, ਔਰ ਦੋਵੇਂ ਧਿਰਾਂ ਥਾਂ ਥਾਂ ਤੇ ਆਹਮੋ ਸਾਹਮਣੇ ਹੋਣਗੀਆਂ ਔਰ ਜਿਹੜੀ ਧਿਰ ਸਿਧਾਂਤਾਂ ਤੇ ਖੜੀ ਰਹੂਗੀ ਉਹੀ ਧਿਰ ਕਾਮਯਾਬ ਹੋਣੀ ਹੈ punjab ਦੀ ਸਿੱਖ ਸਿਆਸਤ ਦੇ ਵਿੱਚ। ਔਰ 27 ਜਿੱਤਣ ਲਈ ਇਹ ਲਾਜ਼ਮੀ ਹੈ ਕਿ ਜਿਹੜਾ ਪੁਨਰ ਸੁਰਜੀਤ akali dal ਹੈ ਉਹ ਸਿਧਾਂਤਕ ਲੜਾਈ ਦੇ ਰੂਪ 'ਚ ਅੱਗੇ ਵਧੇ ਔਰ ਸਪਸ਼ਟ ਤੌਰ ਤੇ ਇਹ ਐਲਾਨ ਹੋ ਜਾਣ ਕਿ ਹੁਣ ਤੱਕ ਜਿਹੜੇ ਲੋਕ ਆਉਣੇ ਸੀ ਦੂਸਰੀ ਧਿਰ ਚੋਂ, badal ਧੜੇ ਚੋਂ, ਉਹਨਾਂ ਦਾ ਸਵਾਗਤ ਹੋ ਗਿਆ। ਹੁਣ ਜਿਹੜੇ badal ਧੜੇ ਦੇ ਵਿੱਚੋਂ ਆਉਣ, ਘੱਟੋ ਘੱਟ ਇਹ 5 ਮੈਂਬਰੀ ਕਮੇਟੀ ਦੀ ਅੱਜ ਨਵੀਂ ਲੀਡਰਸ਼ਿਪ ਇਹ ਤੈਅ ਕਰਦੇ, ਐਲਾਨ ਹੀ ਕਰਦੇ ਬਲਕਿ, ਕਿ ਜਿਹੜੇ ਹੁਣ ਟਿਕਟਾਂ ਦੇ ਚਾਹਵਾਨ ਆਉਣਗੇ badal ਧੜੇ ਨੂੰ ਛੱਡ ਕੇ ਜਾਂ ਜਿਹੜੇ ਵੀ ਉੱਧਰੋਂ ਆਉਣਗੇ, ਟਿਕਟ ਦੇ ਪ੍ਰੋਮਿਸ ਨਾਲ ਕਿਸੇ ਨੂੰ ਨਾ ਲਿਆ ਜਾਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਕਿ ਨਵੀਂ ਲੀਡਰਸ਼ਿਪ ਨੂੰ ਅੱਗੇ ਵਧਾਇਆ ਜਾਵੇ। ਸੋ ਅਗਰ ਹੁਣ badal ਧੜੇ ਚੋਂ ਟਿਕਟਾਂ ਦੇ ਚਾਹਵਾਨ ਆਉਣ ਲੱਗ ਗਏ ਜਾਂ ਕਾਂਗਰਸ ਛੱਡ ਕੇ ਜਾਂ ਆਮ ਆਦਮੀ ਪਾਰਟੀ ਛੱਡ ਕੇ, ਤੇ ਅਗਰ ਫਿਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਿਆਸਤ ਗੰਧਲੀ ਹੋਈ ਹੈ ਇਸ ਕਰਕੇ ਕਿ ਉਹਨਾਂ ਕੋਲੇ ਬਹੁਤ ਸਾਰੇ ਅਜਿਹੇ ਲੋਕ ਚਲੇ ਗਏ ਜਿਹੜੇ ਦੂਸਰੀਆਂ ਪਾਰਟੀਆਂ ਦੇ ਸੀ ਅਤੇ ਉਹਨਾਂ ਦੇ ਵਿੱਚੋਂ ਕਈ ਕਰਪਟ ਸੀ।
ਸੋ ਇਸ ਕਰਕੇ ਇਹ ਲੀਡਰਸ਼ਿਪ ਜਿਹੜੀ ਹੁਣ ਨਵੀਂ ਪੁਨਰ ਸੁਰਜੀਤ ਹੋ ਰਹੀ ਹੈ, ਇਹ ਸਿਧਾਂਤਕ ਔਰ ਧਾਰਮਿਕ ਪੱਖੋਂ ਸ਼ੁੱਧ ਹੋਣੀ ਚਾਹੀਦੀ ਹੈ। ਭਾਵੇਂ ਵਿਵਸਥਾ ਹੈ ਕਿ ਧਰਮ ਦੀਆਂ ਚੋਣਾਂ, ਐਸਜੀਪੀਸੀ ਦੀਆਂ ਚੋਣਾਂ ਲੜਨ ਵਾਲੇ ਪੋਲੀਟੀਕਲ ਚੋਣਾਂ ਨਹੀਂ ਲੜ ਸਕਦੇ, ਇਹ ਚੰਗਾ ਫੈਸਲਾ ਹੈ। ਅਗਰ ਇਹ ਅੱਜ ਮਤਿਆਂ ਦੇ ਰੂਪ 'ਚ ਆ ਜਾਂਦਾ ਹੈ ਕਿ ਨਾ ਤਾਂ akali dal ਦਾ ਨਵਾਂ ਪ੍ਰਧਾਨ ਮੁੱਖ ਮੰਤਰੀ ਦਾ ਦਾਅਵੇਦਾਰ ਹੋਊਗਾ, ਉਹ ਪ੍ਰਧਾਨ ਹੀ ਰਹੇਗਾ ਔਰ ਉਹਦੇ ਕਾਰਜਕਾਲ ਦਾ ਸਮਾਂ ਹੋਏਗਾ ਕਿ 3 ਸਾਲ ਜਾਂ 3 ਸਾਲ ਦੀ ਫੇਰ ਐਕਸਟੈਂਸ਼ਨ, ਇਹ ਲਾਜ਼ਮੀ ਹੈ। ਔਰ ਨਾਲ ਹੀ ਇਹ ਕਿ ਜਿਹੜਾ ਪ੍ਰਧਾਨ ਹੋਏਗਾ ਉਹ ਮੁੱਖ ਮੰਤਰੀ ਨਹੀਂ ਹੋਏਗਾ। ਔਰ ਇਹ ਵੀ ਕਿ ਇੱਕ ਪਰਿਵਾਰ ਦੇ ਵਿੱਚ ਇੱਕੋ ਹੀ ਟਿਕਟ, ਇਹ ਨਹੀਂ ਵੀ ਜੇ ਅੱਜ ਕੋਈ ਪ੍ਰਧਾਨ ਬਣ ਗਿਆ ਤੇ ਉਹਦਾ ਪੁੱਤ ਭਤੀਜਾ ਉਹਨੂੰ ਵੀ ਟਿਕਟ, ਜੇ ਕੋਈ ਜਨਰਲ ਸਕੱਤਰ ਬਣ ਗਿਆ ਤੇ ਉਹਦਾ ਪੁੱਤ ਭਤੀਜਾ ਉਹਨੂੰ ਵੀ ਟਿਕਟ। ਸੋ ਜਿਹੜੀਆਂ ਜਿਹੜੀਆਂ ਗੱਲਾਂ ਦੇ ਇਲਜ਼ਾਮ ਬਾਦਲ ਧੜੇ ਤੇ ਲੱਗਦੇ ਰਹੇ ਨੇ ਪਰਿਵਾਰਵਾਦ ਦੇ, ਅੱਜ ਪੁਨਰ ਸੁਰਜੀਤ akali dal ਦੇ ਵਿੱਚ ਪਰਿਵਾਰਵਾਦ ਨਾਮ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਅਗਰ ਹੋਈ ਤੇ ਫਿਰ ਬਾਦਲ ਧੜੇ ਦੇ ਲੋਕਾਂ ਕੋਲੇ ਵੀ ਮੌਕਾ ਹੋਊਗਾ ਸਵਾਲ ਖੜ੍ਹੇ ਕਰਨ ਦਾ, ਔਰ ਫਿਰ ਪੱਤਰਕਾਰ ਵੀ ਇਸ ਸਿਆਸਤ ਨੂੰ ਸਵਾਲਾਂ 'ਚ ਲਿਆਉਣਗੇ, ਕਿਉਂਕਿ ਇਹਨਾਂ ਦੇ ਲਈ ਸਿਧਾਂਤਾਂ ਤੇ ਪਹਿਰੇਦਾਰੀ ਕਰਨਾ, ਪਹਿਰੇਦਾਰੀ ਦੇਣਾ ਸਭ ਤੋਂ ਵੱਡੀ ਚੁਣੌਤੀ ਹੈ। ਇਹ ਥੋੜ੍ਹਾ ਜਿਹਾ ਤਿਲਕੇ ਤੇ ਸਿਆਸਤ ਦੇ ਵਿੱਚ ਬਹੁਤ ਪਿੱਛੇ ਡਿੱਗਣਗੇ, ਕਿਉਂਕਿ ਇਹਨਾਂ ਕੋਲੇ ਕੋਈ ਗੁੰਜਾਇਸ਼ ਗਲਤੀ ਕਰਨ ਦੀ ਬਾਕੀ ਨਹੀਂ ਹੈ। ਸੋ ਹੋਰ ਵੀ ਬਹੁਤ ਸਾਰੀਆਂ ਨਵੀਆਂ-ਨਵੀਆਂ ਗੱਲਾਂ ਜਿਵੇਂ ਹੀ ਅੱਜ ਦੇ ਮਤਿਆਂ ਦੇ ਵਿੱਚ ਸਾਡੇ ਸਾਹਮਣੇ ਆਉਣਗੀਆਂ, ਆਪਾਂ ਜ਼ਰੂਰ ਜਿੱਦਾਂ ਹੀ ਪ੍ਰਧਾਨ ਚੁਣਿਆ ਜਾਂਦਾ ਹੈ ਜਾਂ ਉਸ ਤੋਂ ਤੁਰੰਤ ਬਾਅਦ ਅਸੀਂ ਆਪਣੇ ਵਿਸ਼ਲੇਸ਼ਣ ਲੈ ਕੇ ਹਾਜ਼ਰ ਰਵਾਂਗੇ। ਸੋ ਬਾਕੀ ਨਜ਼ਰ ਬਣਾ ਕੇ ਰੱਖਦੇ ਹਾਂ ਕਿ ਅੱਜ ਕਿਹੜੇ-ਕਿਹੜੇ ਨਵੇਂ ਐਲਾਨ ਹੁੰਦੇ ਨੇ ਔਰ ਪ੍ਰਧਾਨ ਬਣਨ ਤੋਂ ਬਾਅਦ punjab ਦੀ ਸਿਆਸਤ ਤੇ ਤੁਰੰਤ ਪ੍ਰਭਾਵ ਤੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਆਉਂਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।